ਦਿਲਜੀਤ ਦੋਸਾਂਝ ਵੀਰੇ ਲਈ ਇੱਕ ਸ਼ੇਅਰ ਕਰਨਾ ਬਣਦਾ। ਕਿਉਂ ਸ਼ੇਅਰ ਕਰੀਏ ਵੀਡੀਓ, ਮਾੜਾ ਜਿਹਾ ਸੁਣ ਕੇ ਜਾਇਓ। ਸਾਡੀ ਪੰਜਾਬੀ ਬੋਲੀ ਨੂੰ, ਸਾਡੀ ਪੰਜਾਬੀ ਮਾਤ ਭਾਸ਼ਾ ਨੂੰ, ਸਾਡੇ ਪੰਜਾਬੀਅਤ ਨੂੰ, ਸਾਡੇ ਪੰਜਾਬੀਆਂ ਨੂੰ, ਸਾਡੀ ਸਿੱਖੀ ਨੂੰ, ਸਾਡੀ ਪੱਗ ਨੂੰ ਅੱਗੇ ਲੈ ਕੇ ਜਾਣ ਵਾਲਾ ਭਰਾ ਏ ਦਿਲਜੀਤ ਦੋਸਾਂਝ। ਮੇਰੇ ਵਰਗੀ ਹੋਰ ਵੀ ਨਵੀਂ ਯੂਥ ਨੂੰ, ਮੇਰੇ ਵਰਗੇ ਭਰਾਵਾਂ ਨੂੰ ਮਿਹਨਤ ਕਰਕੇ ਆਪ ਅਸਲ ਦੇ ਵਿੱਚ ਅਸੀਂ ਹੈ ਕੀ ਆ, ਉਹੀ ਤਰਾਸ਼ ਕੇ ਅੱਗੇ ਲੈ ਕੇ ਖੜ੍ਹਾਉਣ ਵਾਲਾ ਭਰਾ ਏ ਦਿਲਜੀਤ ਦੋਸਾਂਝ। ਸਾਡੀ ਮਾਂ ਬੋਲੀ ਜਿਹਨੂੰ ਜਾਣਦੇ ਨਹੀਂ ਸੀ ਬਹੁਤ ਦੇਸ਼ਾਂ ਦੇ ਵਿੱਚ ਲੋਕ, ਇਹ ਨਹੀਂ ਪਤਾ ਸੀ ਸਰਦਾਰ ਕੌਣ ਹੁੰਦੇ ਆ, ਪੰਜਾਬੀ ਬੋਲੀ ਕੀ ਹੁੰਦੀ ਆ, ਉਹ ਦੱਸਣ ਵਾਲਾ ਏ ਦਿਲਜੀਤ ਦੋਸਾਂਝ। ਰੱਬ ਤੇ ਤੇ ਸੱਚੀ ਮਿਹਨਤ ਕਰਕੇ ਅੱਗੇ ਆਉਣ ਲਈ ਕਹਿਣ ਵਾਲਾ ਭਰਾ ਏ ਦਿਲਜੀਤ ਦੋਸਾਂਝ, ਜੋ ਮੈਨੂੰ ਲੱਗਦਾ। ਜ਼ਿੰਦਗੀ ਦੇ ਵਿੱਚ ਜਦੋਂ ਵੀ ਥੱਕ ਹਾਰ ਕੇ ਟੁੱਟ ਕੇ ਬਹਿ ਜਾਂਦੇ ਆ, ਤਾਂ ਦੋ ਨਾਮ ਮੇਰੇ ਦਿਮਾਗ ਦੇ ਵਿੱਚ ਆਉਂਦੇ ਆ, ਸ਼ੁਭਦੀਪ ਸਿੰਘ ਸਿੱਧੂ ਯਾਨੀ ਕਿ ਸਿੱਧੂ ਮੂਸੇਵਾਲਾ ਵੀਰ ਤੇ ਦੂਸਰਾ ਦਿਲਜੀਤ ਦੋਸਾਂਝ, ਜਿਨ੍ਹਾਂ ਨੂੰ ਮੈਂ ਮੰਨਦਾ ਹਾਂ ਮੇਰੇ ਰੋਲ ਮਾਡਲ ਆ। ਮੈਂ ਉਹੀ ਚੀਜ਼ ਦੇਖਦਾ, ਜੇ ਆਪਾਂ ਨੂੰ ਕਿਸੇ ਵੱਲ ਚੰਗਾ ਕੰਮ ਦੇਖ ਕੇ ਚੰਗਾ ਕੰਮ ਕਰਨ ਦੀ ਆਪਾਂ ਰੀਸ ਕਰੀਏ ਤਾਂ ਆਪਾਂ ਨੂੰ ਸ਼ਾਇਦ ਕਰ ਲੈਣੀ ਚਾਹੀਦੀ ਹੈ। ਸਾਡੇ ਪੰਜਾਬੀ ਮਾਂ ਬੋਲੀ, ਪੰਜਾਬੀ ਸੱਭਿਆਚਾਰ ਤੇ ਸਾਡੀ ਪੱਗ ਨੂੰ, ਸਭ ਤੋਂ ਵੱਡੀ ਗੱਲ, ਸਾਡੀ ਪੱਗ ਨੂੰ ਅੱਗੇ ਲੈ ਕੇ ਆਉਣ ਵਾਲੇ ਦੋ ਹੀਰੇ ਆ। ਇੱਕ ਹੀਰਾ ਆਪਣੇ ਵਿੱਚ ਨਹੀਂ ਰਿਹਾ, ਅਫਸੋਸ ਦੀ ਗੱਲ ਆ, ਦੂਸਰਾ ਹੈ ਦਿਲਜੀਤ ਦੋਸਾਂਝ। ਵੀਡੀਓ ਸ਼ੇਅਰ ਕਰਨਾ ਕੋਈ ਔਖੀ ਗੱਲ ਨਹੀਂ, ਪਰ ਜੋ ਮੈਨੂੰ ਲੱਗਦਾ, ਜੋ ਮੈਂ ਫੀਲ ਕਰ ਰਿਹਾ ਉਹ ਇਹ ਆ, ਇਹ ਦੇਖੋ ਤੁਸੀਂ, ਕਿਸੇ ਦੇਸ਼ ਨੂੰ ਚਲਾਉਣ ਵਾਲਾ ਰਾਜਾ, ਯਾਨੀ ਕਿ ਸਿੱਧੀ ਗੱਲ ਕਰੀਏ ਕੈਨੇਡਾ ਦੇ ਪ੍ਰਧਾਨ ਮੰਤਰੀ ਜੋ ਟਰੂਡੋ ਨੇ, ਉਹ ਦਿਲਜੀਤ ਦੋਸਾਂਝ ਨੂੰ ਉਹਨਾਂ ਦੇ ਸ਼ੋਅ ਵਿੱਚ ਆ ਕੇ ਮਿਲਦੇ ਆ। ਬਹੁਤ ਵੱਡੀ ਗੱਲ ਆ, ਮਿਲਦੇ ਆ। ਵੱਡੀ ਗੱਲ ਕੀ ਆ, ਪੰਜਾਬੀ ਆ, ਉੱਥੇ ਵੀ ਇੱਕ ਹੀ ਡਾਇਲੌਗ ਵਰਤਿਆ ਗਿਆ, ਪੰਜਾਬੀ ਆ ਗਏ ਓਏ, ਤੇ ਸਿਰ ਤੇ ਪੱਗ ਆ। ਪੱਗ ਤੇ ਪੰਜਾਬੀ ਜੋ ਆਪਣੀ ਅਸਲੀ ਪਛਾਣ ਆ। ਤੇ ਜੋ ਪਿਛਲੇ ਸਾਲਾਂ ਦੇ ਵਿੱਚ ਆਪਾਂ ਦੇਖਿਆ, ਥੋੜ੍ਹਾ ਜਿਹਾ ਸਿਸਟਮ ਹਿੱਲ ਗਿਆ ਸੀ, ਆਪਾਂ ਆਪਦੀ ਜੋ ਅਸਲ ਪਛਾਣ ਆ ਉਹ ਭੁੱਲ ਜਾਂਦੇ ਆ। ਤੇ ਦਿਲਜੀਤ ਦੋਸਾਂਝ ਭਰਾ ਨੂੰ ਦੇਖ ਕੇ ਹੁਣ ਮੈਨੂੰ ਇਹ ਚੀਜ਼ ਲੱਗਦੀ ਵੀ ਜੋ ਬੰਦਾ ਜਿਸ ਮਿੱਟੀ ਦੇ ਵਿੱਚ ਜੰਮਿਆ ਹੁੰਦਾ, ਜੋ ਪਹਿਰਾਵੇ ਨਾਲ ਜੰਮਿਆ ਹੁੰਦਾ, ਜੋ ਉਹ ਅਸਲ ਹੁੰਦਾ, ਉਹਨੂੰ ਨਹੀਂ ਭੁੱਲਣਾ ਚਾਹੀਦਾ। ਬੰਦੇ ਦੇ ਕਰੈਕਟਰ ਤੇ ਬਥੇਰੇ ਮਜ਼ਾਕ ਬਣਦੇ ਆ, ਪਰ ਇੰਨਾ ਮੈਨੂੰ ਜ਼ਰੂਰ ਪਤਾ, ਅੱਜ ਤੋਂ ਬਾਅਦ ਕੋਈ ਪੱਗ ਤੇ ਜਾਂ ਸਰਦਾਰ ਬੰਦੇ ਤੇ ਕੋਈ ਜਾਂ ਪੰਜਾਬੀ ਬੰਦੇ ਤੇ ਕੋਈ ਹਾਸਾ ਮਜ਼ਾਕ ਜਾਂ ਹਾਸੇ ਵਾਲਾ ਕਰੈਕਟਰ ਜਾਂ ਮਜ਼ਾਕ ਨਹੀਂ ਉੱਡੂਗਾ। ਕਿਉਂ ਨਹੀਂ ਉੱਡੂਗਾ? ਹੁਣ ਮੈਂ ਆ ਜਾਂ ਮੇਰੇ ਨਾਲ ਦੀ ਹੋਰ ਨਵੀਂ ਪੀੜ੍ਹੀ ਆ ਰਹੀ ਆ, ਉਹ ਸਹੀ ਪਾਸੇ ਨੂੰ ਆਪਣੇ ਆਪ ਗਾਈਡ ਹੋ ਰਹੀ ਆ ਨੈਟਵਰਕ ਜਰੀਏ। ਨੈਟਵਰਕ ਜਰੀਏ ਆਪਣਾ ਦਿਮਾਗ ਘੁੰਮ ਜਾਂਦਾ, ਇਹਦੇ ਜਰੀਏ ਆਪਾਂ ਸੁਧਰ ਜਾਂਦੇ ਆ। ਤੇ ਦਿਲਜੀਤ ਦੋਸਾਂਝ ਭਰਾ ਲਈ ਇੱਕ ਸ਼ੇਅਰ ਕਰਨਾ ਜ਼ਰੂਰ ਬਣਦਾ।
ਜਿਹਨੇ ਕਹਿੰਦਾ ਧਰਤੀ ਹਿਲਾਈ ਪਈ ਆ ਇਸ ਟਾਈਮ ਦੇ ਵਿੱਚ, ਜਿੱਥੇ ਲੋਕਾਂ ਨੂੰ ਪੰਜਾਬੀ ਲੈਂਗੁਏਜ ਬਾਰੇ ਨਹੀਂ ਪਤਾ ਸੀ, ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ, ਉੱਥੇ ਬਾਈ ਸਿੱਧੂ ਦੇ ਗਾਣੇ ਵੀ ਚੱਲਦੇ ਆ, ਉੱਥੇ ਨਾਂ ਬਾਈ ਦਿਲਜੀਤ ਦਾ ਵੀ ਪਹੁੰਚ ਚੁੱਕਿਆ। ਸਹੀ ਹੈ, ਕੋਈ ਇਹਨਾਂ 'ਚ ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ, ਬਸ ਮੈਨੂੰ ਇਸ ਖੁਸ਼ੀ ਆ। ਖੁਸ਼ੀ ਦੀ ਗੱਲ ਇਹ ਆ ਵੀ ਇਹ ਦੋ ਹੀਰੇ ਸਾਡਾ ਗੋਲਡਨ ਪੀਰੀਅਡ ਆ, ਸਾਡਾ ਗੋਲਡਨ ਟਾਈਮ ਆ, ਜਿਹੜੇ ਸਾਡੇ ਸਮੇਂ ਦੇ ਵਿੱਚ ਆਏ ਤੇ ਸਾਨੂੰ ਮਿਹਨਤ ਕਰਕੇ ਆਪਦੀ ਅਸਲੀ ਪਹਿਚਾਣ ਲੈ ਕੇ ਤੇ ਆਪਦੀ ਪੱਗ ਸਾਂਭ ਕੇ ਅੱਗੇ ਵਧਣ ਦੀ ਸੇਧ ਦੇ ਰਹੇ ਆ। ਤੇ ਵੀਡੀਓ ਕਿਵੇਂ ਲੱਗੀ ਦੱਸਿਓ, ਇੰਨਾ ਕੁ ਵਿਚਾਰ ਸੀ ਮੇਰਾ। ਤੇ ਬਾਕੀ ਪੰਜਾਬ ਪੰਜਾਬ ਨਾਲ ਜੁੜੇ ਰਵਾਂਗੇ, ਪੰਜਾਬ ਦੀ ਮਾਂ ਬੋਲੀ ਨਾਲ, ਸਿੱਖੀ ਨਾਲ, ਪੱਗ ਨਾਲ, ਜਿੰਨਾ ਹੋ ਸਕਿਆ ਆਪ ਵੀ ਕਰਾਂਗੇ, ਹਜੇ ਸ਼ੁਰੂਆਤ ਆ। ਧੰਨਵਾਦ।